ਸਰ, ਇਹ ਕੀ ਮਾਮਲਾ ਕੀ ਹੈ?
S I Baljit Singh, division number ਅੱਠ, ਡਿਊਟੀ ਅਫਸਰ ਸੀ ਅੱਜ। ਇੱਕ ਜੀਪ ਗੱਡੀ ਬਲੈਰੋ ਆ ਰਹੀ ਸੀ ਬੜੀ ਤੇਜ਼ ਰਫ਼ਤਾਰ ਨਾਲ ਤੇ ਉਹ ਪਠਾਨਕੋਟ ਚੌਂਕ ਲਾਗੇ ਫੁੱਟਪਾਥ ਤੇ ਸੁੱਤੇ ਹੋਏ ਬੰਦਿਆਂ ਦੇ ਉੱਪਰ ਚੜ ਗਈ ਆ, ਜਿਸ ਦੇ ਨਾਲ ਦੋ ਬੰਦੇ ਡੈਥ ਹੋ ਗਈ ਆ ਮੌਕੇ ਤੇ ਤੇ ਦੋ ਸਖਤ ਜ਼ਖਮੀ ਆ, ਉਹਨਾਂ ਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ ਹੈ। ਬਾਕੀ ਬਣਦੀ ਕਾਰਵਾਈ ਸਵੇਰੇ।
ਜਿਹੜੇ ਬੰਦੇ ਦੀ ਡੈਥ ਹੋਈ ਹੈ, ਉਹਨਾਂ ਦੀ ਪਛਾਣ ਹੋਈ ਹੈ? ਕੌਣ ਨੇ?
ਨਹੀਂ, ਅਜੇ ਕੋਈ ਪਛਾਣ ਨਹੀਂ ਹੋਈ।
ਇਹ ਕਿ- ਇਹ ਪ- ਇਹ ਕਿਹੜੇ ਕਿਹੜੇ ਗੱਡੀ ਚੋਂ ਲੈ ਗੱਡੀ ਆ ਰਹੀ ਸੀ, ਕਿੱਧਰੋਂ ਆ ਰਹੀ ਸੀ, ਕਿੱਧਰ ਜਾ ਰਹੀ ਸੀ?
ਜਿਹੜੇ ਦੋ ਬੰਦੇ ਘਾਇਲ ਹੋਏ ਨੇ?
ਗੱਡੀ ਇਹ ਪਠਾਨਕੋਟ ਚੌਂਕ ਵੱਲੋਂ ਆ ਰਹੀ ਸੀ, ਇਧਰੋਂ ਪਠਾਨਕੋਟ ਵੱਲੋਂ, ਤੇ ਸ਼ਹਿਰ ਵਿੱਚ ਐਂਟਰੀ ਕਰਨ ਲੱਗੀ ਸੀ।
ਜੀ ਜੀ।
ਸਰ, ਜਿੱਦਾਂ ਤੇ ਲੋਕਾਂ ਦਾ ਕਹਿਣਾ ਕਿ ਪੁਲਿਸ ਲੇਟ ਪਹੁੰਚੀ ਆ ਕੋਈ।
ਨਹੀਂ, ਪੁਲਿਸ ਤੇ ਵੀ ਜਦੋਂ ਮੌਕਾ ਇਤਲਾਹ ਮਿਲੀ ਮੌਕੇ ਤੇ ਆ ਗਈ।
ਤੇ ਗੱਲ ਦੇਖੀ ਜਾ- ਅਹ ਦੇਖਿਆ ਜਾਂਦਾ ਕਿੱਦਾਂ ਇੰਨੀ ਤੇਜ਼ ਦੇ ਨਾਲ ਆਇਆ ਵਾ।
ਇਹ ਡਰਾਈਵਰ ਦੀ ਗਲਤੀ ਆ, ਉਹ ਬਹੁਤ ਤੇਜ਼ ਰਫ਼ਤਾਰ ਸੀ, ਫੁੱਟਪਾਥ ਤੇ ਬੰਦੇ ਸੁੱਤੇ ਸੀ, ਉਹਨਾਂ
ਜੀ।
ਜਿਹੜਾ ਡਰਾਈਵਰ
ਉੱਤੇ ਚੜ੍ਹ ਗਈ।
ਡਰਾਈਵਰ ਫੜਿਆ ਗਿਆ
ਹਿਰਾਸਤ ਚ ਲਿੱਤਾ ਹੈ ਡਰਾਈਵਰ, ਕੀ ਨਾਮ ਹੈ ਇਹਦਾ, ਕਿੱਥੇ ਦਾ ਰਹਿਣ ਵਾਲਾ?
ਡਰਾਈਵਰ ਫੜ ਲਿਆ। ਅਜੇ ਨਾਮ ਮੈਂ ਦੁਬਾਰਾ ਪੁੱਛ ਕੇ ਦੱਸਾਂਗਾ, ਅਜੇ ਮੈਨੂੰ ਨਾਮ ਬਾਰੇ ਨਹੀਂ ਪਤਾ।
ਸਰ? ਡਰਿੰਕ ਡਰੂੰਕ ਕੀਤੀ ਹੋਈ ਸੀ, ਨਸ਼ਾ ਕੋਈ ਡਰਾਈਵਰ?
ਇਹਦੇ ਬਾਰੇ ਵੀ ਮੈਂ ਕੁਛ ਨਹੀਂ ਕਹਿ ਸਕਦਾ ਵੀ ਸ਼ਰਾਬ ਪੀਤੀ ਕਿ ਨਹੀਂ ਪੀਤੀ।
ਕੋਈ ਗੱਡੀਆਂ ਦਾ ਵੀ ਇਹ ਹਾਦਸਾ, ਐਕਸੀਡੈਂਟ?
ਆਹ ਦੋ ਗੱਡੀਆਂ ਵੀ ਉਹਨਾਂ ਨੇ ਵਿੱਚ ਤੋੜਤੀਆਂ, ਉਹ ਬਾਰੇ ਵੀ ਸਿਵਲ ਹਸਪਤਾਲ।
ਜਿਹੜੇ ਦੋ ਬੰਦੇ ਘਾਇਲ ਹੋਏ ਨੇ, ਉਹ ਕੌਣ ਨੇ, ਉਹਨਾਂ ਦਾ ਪਤਾ ਲੱਗਾ? ਕਿਹੜੇ ਹਸਪੀਟਲ ਪਹੁੰਚਾਇਆ ਉਹਨਾਂ ਨੂੰ?
ਸਰ, ਇਹ ਗੱਲ ਕਰੀਏ ਕਿਹੜਾ ਫੁੱਟਬਾਲ ਤੇ ਕੀ ਬੈਠੇ ਹੋਏ ਸੀ ਜਾਂ
ਸਿਵਲ ਹਸਪਤਾਲ ਤੋਂ।
ਇਹ ਫੁੱਟਬਾਲ ਤੇ ਸੁੱਤੇ ਪਏ ਬੰਦੇ।
ਸੁੱਤੇ ਪਏ ਦੇ ਉੱਤੇ ਚੜਾ?
ਹਾਂ,
ਸਰ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਤੇ ਸਵੇਰੇ ਜੋ ਵੀ ਕਾਰਵਾਈ ਬਣਦੀ ਕਰਾਂਗੇ।
ਜੀ ਸਰ, ਇਹ ਕੀ ਮਾਮਲਾ ਕੀ ਹੈ?
S I Baljit Singh, division number ਅੱਠ, ਡਿਊਟੀ ਅਫਸਰ ਸੀ ਅੱਜ। ਇੱਕ ਜੀਪ ਗੱਡੀ ਬਲੈਰੋ ਆ ਰਹੀ ਸੀ ਬੜੀ ਤੇਜ਼ ਰਫ਼ਤਾਰ ਨਾਲ ਤੇ ਉਹ ਪਠਾਨਕੋਟ ਚੌਂਕ ਲਾਗੇ ਫੁੱਟਪਾਥ ਤੇ ਸੁੱਤੇ ਹੋਏ ਬੰਦਿਆਂ ਦੇ ਉੱਪਰ ਚੜ ਗਈ ਆ, ਜਿਸ ਦੇ ਨਾਲ ਦੋ ਬੰਦੇ ਡੈਥ ਹੋ ਗਈ ਆ ਮੌਕੇ ਤੇ ਤੇ ਦੋ ਸਖਤ ਜ਼ਖਮੀ ਆ, ਉਹਨਾਂ ਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ ਹੈ। ਬਾਕੀ ਬਣਦੀ ਕਾਰਵਾਈ ਸਵੇਰੇ।
ਜਿਹੜੇ ਬੰਦੇ ਦੀ ਡੈਥ ਹੋਈ ਹੈ, ਉਹਨਾਂ ਦੀ ਪਛਾਣ ਹੋਈ ਹੈ? ਕੌਣ ਨੇ?
ਨਹੀਂ, ਅਜੇ ਕੋਈ ਪਛਾਣ ਨਹੀਂ ਹੋਈ।
ਇਹ ਕਿ- ਇਹ ਪ- ਇਹ ਕਿਹੜੇ ਕਿਹੜੇ ਗੱਡੀ ਚੋਂ ਲੈ ਗੱਡੀ ਆ ਰਹੀ ਸੀ, ਕਿੱਧਰੋਂ ਆ ਰਹੀ ਸੀ, ਕਿੱਧਰ ਜਾ ਰਹੀ ਸੀ?
ਜਿਹੜੇ ਦੋ ਬੰਦੇ ਘਾਇਲ ਹੋਏ ਨੇ?
ਗੱਡੀ ਇਹ ਪਠਾਨਕੋਟ ਚੌਂਕ ਵੱਲੋਂ ਆ ਰਹੀ ਸੀ, ਇਧਰੋਂ ਪਠਾਨਕੋਟ ਵੱਲੋਂ, ਤੇ ਸ਼ਹਿਰ ਵਿੱਚ ਐਂਟਰੀ ਕਰਨ ਲੱਗੀ ਸੀ।
ਜੀ ਜੀ।
ਸਰ, ਜਿੱਦਾਂ ਤੇ ਲੋਕਾਂ ਦਾ ਕਹਿਣਾ ਕਿ ਪੁਲਿਸ ਲੇਟ ਪਹੁੰਚੀ ਆ ਕੋਈ।
ਨਹੀਂ, ਪੁਲਿਸ ਤੇ ਵੀ ਜਦੋਂ ਮੌਕਾ ਇਤਲਾਹ ਮਿਲੀ ਮੌਕੇ ਤੇ ਆ ਗਈ।
ਤੇ ਗੱਲ ਦੇਖੀ ਜਾ- ਅਹ ਦੇਖਿਆ ਜਾਂਦਾ ਕਿੱਦਾਂ ਇੰਨੀ ਤੇਜ਼ ਦੇ ਨਾਲ ਆਇਆ ਵਾ।
ਇਹ ਡਰਾਈਵਰ ਦੀ ਗਲਤੀ ਆ, ਉਹ ਬਹੁਤ ਤੇਜ਼ ਰਫ਼ਤਾਰ ਸੀ, ਫੁੱਟਪਾਥ ਤੇ ਬੰਦੇ ਸੁੱਤੇ ਸੀ, ਉਹਨਾਂ
ਜੀ।
ਜਿਹੜਾ ਡਰਾਈਵਰ
ਉੱਤੇ ਚੜ੍ਹ ਗਈ।
ਡਰਾਈਵਰ ਫੜਿਆ ਗਿਆ
ਹਿਰਾਸਤ ਚ ਲਿੱਤਾ ਹੈ ਡਰਾਈਵਰ, ਕੀ ਨਾਮ ਹੈ ਇਹਦਾ, ਕਿੱਥੇ ਦਾ ਰਹਿਣ ਵਾਲਾ?
ਡਰਾਈਵਰ ਫੜ ਲਿਆ। ਅਜੇ ਨਾਮ ਮੈਂ ਦੁਬਾਰਾ ਪੁੱਛ ਕੇ ਦੱਸਾਂਗਾ, ਅਜੇ ਮੈਨੂੰ ਨਾਮ ਬਾਰੇ ਨਹੀਂ ਪਤਾ।
ਸਰ? ਡਰਿੰਕ ਡਰੂੰਕ ਕੀਤੀ ਹੋਈ ਸੀ, ਨਸ਼ਾ ਕੋਈ ਡਰਾਈਵਰ?
ਇਹਦੇ ਬਾਰੇ ਵੀ ਮੈਂ ਕੁਛ ਨਹੀਂ ਕਹਿ ਸਕਦਾ ਵੀ ਸ਼ਰਾਬ ਪੀਤੀ ਕਿ ਨਹੀਂ ਪੀਤੀ।
ਕੋਈ ਗੱਡੀਆਂ ਦਾ ਵੀ ਇਹ ਹਾਦਸਾ, ਐਕਸੀਡੈਂਟ?
ਆਹ ਦੋ ਗੱਡੀਆਂ ਵੀ ਉਹਨਾਂ ਨੇ ਵਿੱਚ ਤੋੜਤੀਆਂ, ਉਹ ਬਾਰੇ ਵੀ ਸਿਵਲ ਹਸਪਤਾਲ।
ਜਿਹੜੇ ਦੋ ਬੰਦੇ ਘਾਇਲ ਹੋਏ ਨੇ, ਉਹ ਕੌਣ ਨੇ, ਉਹਨਾਂ ਦਾ ਪਤਾ ਲੱਗਾ? ਕਿਹੜੇ ਹਸਪੀਟਲ ਪਹੁੰਚਾਇਆ ਉਹਨਾਂ ਨੂੰ?
ਸਰ, ਇਹ ਗੱਲ ਕਰੀਏ ਕਿਹੜਾ ਫੁੱਟਬਾਲ ਤੇ ਕੀ ਬੈਠੇ ਹੋਏ ਸੀ ਜਾਂ
ਸਿਵਲ ਹਸਪਤਾਲ ਤੋਂ।
ਇਹ ਫੁੱਟਬਾਲ ਤੇ ਸੁੱਤੇ ਪਏ ਬੰਦੇ।
ਸੁੱਤੇ ਪਏ ਦੇ ਉੱਤੇ ਚੜਾ?
ਹਾਂ,
ਸਰ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਤੇ ਸਵੇਰੇ ਜੋ ਵੀ ਕਾਰਵਾਈ ਬਣਦੀ ਕਰਾਂਗੇ।
ਜੀ ਸਰ, ਇਹ ਕੀ ਮਾਮਲਾ ਕੀ ਹੈ?
S I Baljit Singh, division number ਅੱਠ, ਡਿਊਟੀ ਅਫਸਰ ਸੀ ਅੱਜ। ਇੱਕ ਜੀਪ ਗੱਡੀ ਬਲੈਰੋ ਆ ਰਹੀ ਸੀ ਬੜੀ ਤੇਜ਼ ਰਫ਼ਤਾਰ ਨਾਲ ਤੇ ਉਹ ਪਠਾਨਕੋਟ ਚੌਂਕ ਲਾਗੇ ਫੁੱਟਪਾਥ ਤੇ ਸੁੱਤੇ ਹੋਏ ਬੰਦਿਆਂ ਦੇ ਉੱਪਰ ਚੜ ਗਈ ਆ, ਜਿਸ ਦੇ ਨਾਲ ਦੋ ਬੰਦੇ ਡੈਥ ਹੋ ਗਈ ਆ ਮੌਕੇ ਤੇ ਤੇ ਦੋ ਸਖਤ ਜ਼ਖਮੀ ਆ, ਉਹਨਾਂ ਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ ਹੈ। ਬਾਕੀ ਬਣਦੀ ਕਾਰਵਾਈ ਸਵੇਰੇ।
ਜਿਹੜੇ ਬੰਦੇ ਦੀ ਡੈਥ ਹੋਈ ਹੈ, ਇਹਨਾਂ ਦੀ ਪਛਾਣ ਹੋਈ ਹੈ ਕੌਣ ਨੇ?
ਨਹੀਂ, ਅਜੇ ਕੋਈ ਪਛਾਣ ਨਹੀਂ ਹੋਈ।
ਇਹ ਕਿ- ਇਹ ਪ- ਇਹ ਕਿਹੜੇ ਕਿਹੜੇ ਗੱਡੀ ਚੋਂ ਲੈ ਗੱਡੀ ਆ ਰਹੀ ਸੀ, ਕਿੱਧਰੋਂ ਆ ਰਹੀ ਸੀ, ਕਿੱਧਰ ਜਾ ਰਹੀ ਸੀ?
ਜਿਹੜੇ ਦੋ ਬੰਦੇ ਘਾਇਲ ਹੋਏ ਨੇ?
ਗੱਡੀ ਇਹ ਪਠਾਨਕੋਟ ਚੌਂਕ ਵੱਲੋਂ ਆ ਰਹੀ ਸੀ, ਇਧਰੋਂ ਪਠਾਨਕੋਟ ਵੱਲੋਂ, ਤੇ ਸ਼ਹਿਰ ਵਿੱਚ ਐਂਟਰੀ ਕਰਨ ਲੱਗੀ ਸੀ।
ਜੀ ਜੀ।
ਸਰ, ਜਿੱਦਾਂ ਤੇ ਲੋਕਾਂ ਦਾ ਕਹਿਣਾ ਕਿ ਪੁਲਿਸ ਲੇਟ ਪਹੁੰਚੀ ਆ ਕੋਈ।
ਨਹੀਂ, ਪੁਲਿਸ ਤੇ ਵੀ ਜਦੋਂ ਮੌਕਾ ਇਤਲਾਹ ਮਿਲੀ ਮੌਕੇ ਤੇ ਆ ਗਈ।
ਤੇ ਗੱਲ ਦੇਖੀ ਜਾ- ਅਹ ਦੇਖਿਆ ਜਾਂਦਾ ਕਿੱਦਾਂ ਇੰਨੀ ਤੇਜ਼ ਦੇ ਨਾਲ ਆਇਆ ਵਾ।
ਇਹ ਡਰਾਈਵਰ ਦੀ ਗਲਤੀ ਆ, ਉਹ ਬਹੁਤ ਤੇਜ਼ ਰਫ਼ਤਾਰ ਸੀ, ਫੁੱਟਪਾਥ ਤੇ ਬੰਦੇ ਸੁੱਤੇ ਸੀ, ਉਹਨਾਂ
ਜੀ।
ਜਿਹੜਾ ਡਰਾਈਵਰ
ਉੱਤੇ ਚੜ੍ਹ ਗਈ।
ਡਰਾਈਵਰ ਫੜਿਆ ਗਿਆ
ਹਿਰਾਸਤ ਚ ਲਿੱਤਾ ਹੈ ਡਰਾਈਵਰ?
ਡਰਾਈਵਰ ਫੜ ਲਿਆ।
ਕੀ ਨਾਮ ਹੈ ਇਹਦਾ, ਕਿੱਥੇ ਦਾ ਰਹਿਣ ਵਾਲਾ?
ਅਜੇ ਨਾਮ ਮੈਂ ਦੁਬਾਰਾ ਪੁੱਛ ਕੇ ਦੱਸਾਂਗਾ, ਅਜੇ ਮੈਨੂੰ ਨਾਮ ਬਾਰੇ ਨਹੀਂ ਪਤਾ।
ਸਰ, ਡਰਿੰਕ ਡਰੂੰਕ ਕੀਤੀ ਹੋਈ ਸੀ, ਨਸ਼ਾ ਕੋਈ ਡਰਾਈਵਰ?
ਇਹਦੇ ਬਾਰੇ ਵੀ ਮੈਂ ਕੁਛ ਨਹੀਂ ਕਹਿ ਸਕਦਾ ਵੀ ਸ਼ਰਾਬ ਪੀਤੀ ਕਿ ਨਹੀਂ ਪੀਤੀ।
ਕੋਈ ਗੱਡੀਆਂ ਦਾ ਵੀ ਇਹ ਹਾਦਸਾ, ਐਕਸੀਡੈਂਟ?
ਆਹ ਦੋ ਗੱਡੀਆਂ ਵੀ ਉਹਨਾਂ ਨੇ ਵਿੱਚ ਤੋੜਤੀਆਂ, ਉਹ ਬਾਰੇ ਵੀ ਅਜੇ ਸਿਵਲ ਹਸਪਤਾਲ।
ਜਿਹੜੇ ਦੋ ਬੰਦੇ ਘਾਇਲ ਹੋਏ ਨੇ, ਉਹ ਕੌਣ ਨੇ, ਉਹਨਾਂ ਦਾ ਪਤਾ ਲੱਗਾ? ਕਿਹੜੇ ਹਸਪੀਟਲ ਪਹੁੰਚਾਇਆ ਉਹਨਾਂ ਨੂੰ?
ਸਰ, ਇਹ ਗੱਲ ਕਰੀਏ, ਕਿਹੜਾ ਫੁੱਟਬਾਲ ਤੇ ਕੀ ਬੈਠੇ ਹੋਏ ਸੀ ਜਾਂ
ਸਿਵਲ ਹਸਪਤਾਲ ਤੋਂ।
ਇਹ ਫੁੱਟਬਾਲ ਤੇ ਸੁੱਤੇ ਪਏ ਬੰਦੇ।
ਸੁੱਤੇ ਪਏ ਦੇ ਉੱਤੇ ਚੜਾ?
ਹਾਂ,
ਸਰ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਤੇ ਸਵੇਰੇ ਜੋ ਵੀ ਕਾਰਵਾਈ ਬਣਦੀ ਕਰਾਂਗੇ।